ਇਹ ਖਬਰ
ਪਰ ਪਤਾ ਨਹੀਂ ਕਿਹੜੀ ਨੀਂਦ ਸੁੱਤੇ ਆ, ਕਿਉਂ ਇਹਨਾਂ ਦਾ ਇਰਾਦਾ ਹੀ ਬਣ ਗਿਆ, ਮਨ ਹੀ ਬਣ ਗਿਆ ਵੀ ਜਿਹੜੀ ਸ਼ਹੀਦਾਂ ਦੀ ਉਪਜ ਆ ਵੀ ਉਹਨੂੰ ਖਤਮ ਕਰਕੇ ਜਾਣਾ। ਲੋਕ ਮੱਥੇ ਨਾਲ ਚੁੰਮਦੇ ਸੀ, ਮੱਥੇ ਨਾਲ ਲਾਉਂਦੇ ਸੀਗੇ ਤੇ ਮਾਵਾਂ ਵੀ ਉਹਦੇ ਪੁੱਤਾਂ ਨੂੰ ਕਹਿੰਦੇ ਅਕਾਲ ਤਖਤ ਤੋਂ ਹੁਕਮ ਹੋਇਆ, ਪੁੱਤ ਜੇ ਸ਼ਹੀਦੀ ਦੇਣੀ ਪਈ ਤਾਂ ਸ਼ਹੀਦੀ ਦੇ ਦੇ, ਜੇ ਜੇਲ੍ਹ ਜਾਣਾ ਪਊ, ਕੋਈ ਮੋਰਚਾ ਲੱਗਦਾ ਸੀ। ਇੱਕ ਪਾਸੇ ਜਿਹੜੇ ਹੁਣ ਜਥੇਦਾਰ ਇਹਨਾਂ ਨੇ ਥਾਪਤੇ ਆ, ਪੰਥ ਪ੍ਰਵਾਨ ਨਹੀਂ ਕਰ ਰਿਹਾ ਤੇ ਕੀ ਬਣੂਗਾ ਪੰਥ ਦਾ? ਬਹੁਤ ਇੱਕ ਕਿਨਾਰੇ ਤੇ ਖੜਾ ਕਰਤਾ ਪੰਥ ਨੂੰ। ਪਾਵਰ ਤੁਹਾਡੇ ਕੋਲ ਆ, ਜੇ ਲੋਕ ਕਿਸੇ ਚੀਜ਼ ਦਾ ਵਿਰੋਧ ਕਰ ਰਹੇ ਆ ਤੇ ਉਹਦੇ ਬਾਰੇ ਸੋਚਣਾ ਤਾਂ ਚਾਹੀਦਾ। ਚਲੋ ਪਹਿਲਾਂ ਤਾਂ ਇਹ ਕਹਿੰਦੇ ਸੀ ਇਹ ਵਿਰੋਧੀ ਆ ਸਾਡੇ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਹੋ ਗਿਆ, ਹੋਰ ਪੰਥਕ ਜਥੇਬੰਦੀਆਂ ਇਹ ਸਾਡੀਆਂ ਵਿਰੋਧੀ ਆ। ਤੇ ਹੁਣ ਤਾਂ ਖੁਦ ਇਹਨਾਂ ਦੇ ਆਪਦੇ ਬੰਦੇ ਹੀ ਰੌਲਾ ਪਾ ਰਹੇ ਵਿੱਚੋਂ। ਉਦੋਂ ਉਹਨਾਂ ਤੇ ਕੀ ਦੋਸ਼ ਲਾਏ ਗਏ ਕਿ ਇਹਨਾਂ ਨੇ ਕੀਰਤਨ ਬੰਦ ਕਰਾਇਆ, ਮਰਯਾਦਾ ਦੀ ਉਲੰਘਣਾ ਕੀਤੀ, ਇਹ ਚੱਲਦੇ ਹੋਏ ਕੀਰਤਨ ਨੂੰ ਬੰਦ ਕਰਾ ਕੇ ਆਪ ਦਾ ਸਪਸ਼ਟੀਕਰਨ ਦਿੱਤਾ। ਰਾਤ ਦੀ ਜਿਹੜੀ ਘਟਨਾ ਦੋ ਵੱਜ ਕੇ ਪੰਜਾਹ ਮਿੰਟ ਤੇ ਆਸਾ ਦੀ ਇੱਕ ਵਾਰ ਦਾ ਜਿਹੜਾ ਕੀਰਤਨ ਬੰਦ ਕੀਤਾ ਗਿਆ। ਬਿਕਰਮਜੀਤ ਸਿੰਘ ਮਜੀਠੀਆ, ਹੋਰ ਜਿੰਨੇ ਵੀ ਜਥੇਦਾਰ ਤੋਤਾ ਸਿੰਘ ਦੇ ਬੇਟੇ ਮੱਖਣ ਸਿੰਘ ਜੀ, ਸ਼ਰਨਜੀਤ ਸਿੰਘ ਜੀ ਢਿੱਲੋਂ, ਸ਼੍ਰੋਮਣੀ ਅਕਾਲੀ ਦਲ ਦੀ ਤੁਸੀਂ ਲੀਡਰਸ਼ਿਪ ਦੇਖੋ, ਫੇਸਬੁੱਕ ਤੇ ਝੜੀ ਲੱਗੀ ਹੋਈ ਆ, ਅਸਤੀਫੇ ਦੇ ਰਹੇ ਆ ਧੜਾ ਧੜ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਬਿਲਕੁਲ ਬਹੁਤ ਮੰਦ ਘਟ ਮੰਦਭਾਗੀ ਘਟਨਾ ਵਾਪਰੀ ਆ। ਇੱਕ ਇਤਿਹਾਸ ਆ ਸਿੱਖ ਪੰਥ ਦਾ, ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਜਾਂਦਾ, ਹਮੇਸ਼ਾ ਹੀ ਸਮੁੱਚੀਆਂ ਹੀ ਪੰਥਕ ਜਥੇਬੰਦੀਆਂ ਨੂੰ ਬੁਲਾਇਆ ਜਾਂਦਾ, ਜਿਹੜਾ ਵਿਧੀ ਵਿਧਾਨ ਮੁਤਾਬਕ ਵੀ ਸਾਰੀਆਂ ਹੀ ਪੰਥਕ ਜਥੇਬੰਦੀਆਂ ਦੇ ਵਿੱਚੋਂ ਪਹਿਲਾਂ ਤਾਂ ਨਾਂ ਲਏ ਜਾਂਦੇ ਸੀ ਤੇ ਉਸ ਨਾਂ ਨੂੰ ਸਿਲੈਕਟ ਕਰਦੇ ਸੀਗੇ। ਪਰ ਇਸ ਵਾਰੀ ਤਾਂ ਸਾਰੀਆਂ ਹੱਦਾਂ ਬੰਨੇ ਟੱਪ ਗਏ ਜੀ। ਫਲੈਕਸ ਬੋਰਡ ਬਕਾਇਦਾ ਲਾਏ ਗਏ, ਮੀਡੀਆ ਦੇ ਵਿੱਚ ਦੱਸਿਆ ਗਿਆ ਕਿ ਦਸ ਵਜੇ ਸਿੰਘ ਸਾਹਿਬ ਦੀ ਤਾਜਪੋਸ਼ੀ ਹੋਊਗੀ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਵੀ ਤਖਤ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ, ਕਲਗੀਧਰ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਉਸ ਤਖਤ 'ਤੇ ਜਥੇਦਾਰ ਦੀ ਤਾਜਪੋਸ਼ੀ ਕਰਨੀ ਸੀ। ਦੇਖੋ ਇੱਕ ਲੁਕਵੇਂ ਢੰਗ ਨਾਲ ਦੋ ਵੱਜ ਕੇ ਪੰਜਾਹ ਮਿੰਟ 'ਤੇ ਉਹ ਤਾਜਪੋਸ਼ੀ ਆਪਦੇ ਤੌਰ 'ਤੇ ਇਹਨਾਂ ਵੱਲੋਂ ਕੀਤੀ ਗਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ। ਜਦ ਕਿ ਹਮੇਸ਼ਾ ਹੀ ਜਦੋਂ ਵੀ ਤਖਤ ਸਾਹਿਬ ਦੇ ਜਥੇਦਾਰ ਦੀ ਤਾਜਪੋਸ਼ੀ ਕੀਤੀ ਜਾਂਦੀ ਹੈ, ਸਭ ਤੋਂ ਪਹਿਲਾਂ ਜਿਹੜੀ ਦਸਤਾਰ ਸੱਚਖੰਡ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵੱਲੋਂ ਭੇਟਾ ਕੀਤੀ ਜਾਂਦੀ ਹੈ, ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਸਾਡੀਆਂ ਜਿਵੇਂ ਸੰਸਥਾਵਾਂ ਦਮਦਮੀ ਟਕਸਾਲ, ਬੁੱਢਾ ਦਲ, ਤਰਨਾ ਦਲ, ਬਿਧੀ ਚੰਦ ਦਲ, ਇਹਨਾਂ ਦਲਾਂ ਵੱਲੋਂ, ਦਲ ਪੰਥਾਂ ਵੱਲੋਂ, ਹੋਰ ਸੰਪਰਦਾਵਾਂ ਵੱਲੋਂ ਉਹ ਦਸਤਾਰਾਂ ਭੇਟਾ ਕੀਤੀਆਂ ਜਾਂਦੀਆਂ। ਉਹਦੇ ਮੁਤਾਬਕ ਵੀ ਸਾਰੀਆਂ ਧਿਰਾਂ ਪ੍ਰਵਾਨ ਕਰਦੀਆਂ, ਸਾਰੀਆਂ ਧਿਰਾਂ ਨੂੰ ਇਹ ਜਥੇਦਾਰ ਪ੍ਰਵਾਨ ਆ। ਦਸਤਾਰ ਦਾ ਮਤਲਬ ਇਹ ਹੁੰਦਾ ਦਸਤਾਰ ਭੇਟਾ ਕਰਕੇ। ਪਰ ਇਸ ਵਾਰੀ ਤਾਂ ਸਭ ਕੁਛ ਲੁਕਵੇਂ ਢੰਗ ਨਾਲ ਹੋਇਆ, ਸਾਰੇ ਮਰਜ਼ਾਦਾ ਦੀਆਂ, ਸਿਧਾਂਤ ਦੀਆਂ ਧੱਜੀਆਂ ਉਡਾਈਆਂ ਗਈਆਂ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਉਹਨਾਂ 'ਤੇ ਦੋਸ਼ ਲਾਏ ਗਏ ਤੇ ਉਹਨਾਂ ਨੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਆਪਦਾ ਸਪਸ਼ਟੀਕਰਨ ਦਿੱਤਾ। ਜਿਹੜੇ ਦੋਸ਼ ਲੱਗੇ ਸੀ ਉਹਨਾਂ 'ਤੇ, ਜਦੋਂ ਉਹਨਾਂ ਨੂੰ ਲਾਹਿਆ ਗਿਆ ਉਦੋਂ ਉਹਨਾਂ 'ਤੇ ਕੀ ਦੋਸ਼ ਲਾਏ ਗਏ ਕਿ ਇਹਨਾਂ ਨੇ ਕੀਰਤਨ ਬੰਦ ਕਰਾਇਆ, ਮਰਜ਼ਾਦਾ ਦੀ ਉਲੰਘਣਾ ਕੀਤੀ, ਇਹ ਚੱਲਦੇ ਹੋਏ ਕੀਰਤਨ ਨੂੰ ਬੰਦ ਕਰਾ ਕੇ ਆਪ ਦਾ ਸਪਸ਼ਟੀਕਰਨ ਦਿੱਤਾ। ਰਾਤ ਦੀ ਜਿਹੜੀ ਘਟਨਾ ਦੋ ਵੱਜ ਕੇ ਪੰਜਾਹ ਮਿੰਟ 'ਤੇ ਆਸਾ ਦੀ ਇੱਕ ਵਾਰ ਦਾ ਜਿਹੜਾ ਕੀਰਤਨ ਬੰਦ ਕੀਤਾ ਗਿਆ, ਉੱਥੇ ਦਸਤਾਰ ਭੇਟਾ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੰਜ ਨੂੰ ਜਥੇਦਾਰ ਲਾਇਆ ਗਿਆ, ਜਿਹਦਾ ਸਮੁੱਚਾ ਪੰਥ ਅੱਜ ਵਿਰੋਧ ਕਰ ਰਿਹਾ। ਸਮੁੱਚੀਆਂ ਪੰਥਕ ਜਥੇਬੰਦੀਆਂ ਵੱਲੋਂ ਵੀ ਆਪਣਾ ਅਪੀਲ ਕੀਤੀ ਗਈ ਸੀ ਸਮਾਰੇ ਸਾਰੇ ਸਿੱਖ ਜਗਤ ਨੂੰ ਪਹੁੰਚੋ ਵੀ ਇਹ ਤਾਜਪੋਸ਼ੀ ਅਸੀਂ ਇਹਦਾ ਵਿਰੋਧ ਕਰਦੇ ਹਾਂ, ਬਾਈਕਾਟ ਕਰਦੇ ਹਾਂ। ਜਦੋਂ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਰਦਾਰ ਸੁਖਬੀਰ ਸਿੰਘ ਬਾਦਲ ਸਾਬਕਾ ਪ੍ਰਧਾਨ ਨੇ ਜੋ ਅਕਾਲੀ ਦਲ ਦੇ, ਉਹਨਾਂ ਦੇ ਰਿਸ਼ਤੇਦਾਰ ਬਿਕਰਮਜੀਤ ਸਿੰਘ ਮਜੀਠੀਆ, ਹੋਰ ਜਿੰਨੇ ਵੀ ਜਥੇਦਾਰ ਤੋਤਾ ਸਿੰਘ ਦੇ ਬੇਟੇ ਮੱਖਣ ਸਿੰਘ ਜੀ, ਸ਼ਰਨਜੀਤ ਸਿੰਘ ਜੀ ਢਿੱਲੋਂ, ਸ਼੍ਰੋਮਣੀ ਅਕਾਲੀ ਦਲ ਦੀ ਤੁਸੀਂ ਲੀਡਰਸ਼ਿਪ ਦੇਖੋ, ਫੇਸਬੁੱਕ 'ਤੇ ਝੜੀ ਲੱਗੀ ਹੋਈ ਆ, ਅਸਤੀਫੇ ਦੇ ਰਹੇ ਆ ਧੜਾ ਧੜ। ਪਰ ਪਤਾ ਨਹੀਂ ਕਿਹੜੀ ਨੀਂਦ ਸੁੱਤੇ ਆ, ਕਿਉਂ ਇਹਨਾਂ ਦਾ ਇਰਾਦਾ ਹੀ ਬਣ ਗਿਆ, ਮਨ ਹੀ ਬਣ ਗਿਆ ਵੀ ਜਿਹੜੀ ਸ਼ਹੀਦਾਂ ਦੀ ਉਪਜ ਆ, ਜਿਹੜੀ ਸ਼ਹੀਦਾਂ ਦੇ ਖੂਨ ਨਾਲ ਸਿੰਜੀ ਹੋਈ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਜਿਹਦੀ ਨਨਕਾਣਾ ਸਾਹਿਬ ਗੁਰੂ ਕਾ ਬਾਗ ਜੈਤੋ ਦੇ ਮੋਰਚੇ ਚੋਂ ਨਿਕਲੀ ਹੋਇਆ ਨਿਕਲਿਆ ਹੋਇਆ ਸ਼੍ਰੋਮਣੀ ਅਕਾਲੀ ਦਲ, ਜਿਹਦਾ ਬਹੁਤ ਸਤਿਕਾਰ ਕਰਦੇ ਸੀ ਲੋਕ, ਪੰਜ ਵਾਰ ਸਰਕਾਰ ਵੀ ਬਣੀ, ਵੀ ਉਹਨੂੰ ਖਤਮ ਕਰਕੇ ਜਾਣਾ, ਖਤਮ ਕਰਨ ਦੇ ਤੁਲੇ ਹੋਏ ਆ। ਸਿੱਖ ਸੰਗਤਾਂ ਵੱਲੋਂ ਇੰਨਾ ਵਿਰੋਧ ਹੋਣ ਦੇ ਬਾਵਜੂਦ ਵੀ ਦੁਬਾਰਾ ਉਹਦੇ 'ਤੇ ਝਾਤ ਮਾਰ ਸਕਦੇ ਸੀਗੇ ਅਤੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਕੋਰ ਕਮੇਟੀ ਆ ਉਹਨੂੰ ਵੀ ਸੋਚਣਾ ਚਾਹੀਦਾ ਸੀਗਾ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸੀਗਾ, ਕਿਉਂਕਿ ਅੱਜ ਜਿਹੜਾ ਇਤਿਹਾਸ ਲਿਖਿਆ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ, ਸਾਡੇ ਬੱਚਿਆਂ ਨੇ ਪੜ੍ਹਨਾ, ਆਉਣ ਵਾਲੀਆਂ ਪੀੜ੍ਹੀਆਂ ਨੇ ਪੜ੍ਹਨਾ, ਜਾਂ ਇਤਿਹਾਸ ਦੇ ਵਿੱਚ ਆਹ ਕਾਲਾ ਦਿਨ ਵੀ ਆਇਆ ਸੀ।
ਸਿੱਖਾਂ ਦੇ ਖਿਲਾਫ ਸਿੱਖਾਂ ਨੂੰ ਖੜ੍ਹੇ ਕੀਤਾ ਜਾ ਰਿਹਾ।
ਖੜ੍ਹੇ ਕਰਨ ਵਾਲਾ ਕੋਈ ਨਹੀਂ ਜੀ, ਇਹ ਆਪ ਹੀ ਕਰ ਰਹੇ ਆ ਸਾਰਾ ਕੁਛ। ਜਦੋਂ ਪਾਵਰ ਤੁਹਾਡੇ ਕੋਲ ਆ, ਜੇ ਲੋਕ ਕਿਸੇ ਚੀਜ਼ ਦਾ ਵਿਰੋਧ ਕਰ ਰਹੇ ਆ ਤੇ ਉਹਦੇ ਬਾਰੇ ਸੋਚਣਾ ਤਾਂ ਚਾਹੀਦਾ। ਚਲੋ ਪਹਿਲਾਂ ਤਾਂ ਇਹ ਕਹਿੰਦੇ ਸੀ ਇਹ ਵਿਰੋਧੀ ਆ ਸਾਡੇ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਹੋ ਗਿਆ, ਹੋਰ ਪੰਥਕ ਜਥੇਬੰਦੀਆਂ ਇਹ ਸਾਡੀਆਂ ਵਿਰੋਧੀ ਆ। ਤੇ ਹੁਣ ਤਾਂ ਖੁਦ ਇਹਨਾਂ ਦੇ ਆਪਦੇ ਬੰਦੇ ਹੀ ਰੌਲਾ ਪਾ ਰਹੇ ਵਿੱਚੋਂ, ਖੁਦ ਆਪਦੇ ਘਰ 'ਚੋਂ ਹੀ ਰੌਲਾ ਪੈ ਗਿਆ, ਪਰਿਵਾਰ ਦੇ ਜੀ ਉੱਠ ਕੇ ਖੜ੍ਹੇ ਹੋ ਗਏ, ਉਹੀ ਕਹਿ ਰਹੇ ਆ ਵਿਰੋਧ ਵੀ ਗਲਤ ਕੀਤਾ ਕਿ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਨੂੰ ਕਿਉਂ ਇਸ ਤਰੀਕੇ ਨਾਲ ਲਾਹਿਆ ਗਿਆ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਕਿਸੇ ਵੀ ਅਦਾਰੇ 'ਚੋਂ ਕਿਸੇ ਨੂੰ ਰਿਟਾਇਰ ਵੀ ਕੀਤਾ ਜਾਂਦਾ, ਉਹਨੂੰ ਬਕਾਇਦਾ ਉਹ ਉਹਨੂੰ ਉਹਨੂੰ ਘਰੇ ਛੱਡ ਕੇ ਆ ਜਾਂਦਾ, ਉਹਦਾ ਸਵਾਗਤ ਕੀਤਾ ਜਾਂਦਾ। ਕਈ ਕਿਸੇ ਢੰਗ ਨਾਲ ਕੋਈ ਤਰੀਕਾ, ਕੋਈ ਢੰਗ ਤਾਂ ਨਹੀਂ ਨਾ, ਕੋਈ ਸਤਿਕਾਰ ਇਸ ਤਰ੍ਹਾਂ ਇਸ ਤਰੀਕੇ ਨਾਲ ਲੋਕ ਸਤਿਕਾਰ ਕਿਵੇਂ ਕਰਨਗੇ ਜੇ ਜਿਹੜੀਆਂ ਸੰਪਰਦਾਵਾਂ ਸਾਡੀਆਂ, ਜਿਹੜੀਆਂ ਸੰਸਥਾਵਾਂ, ਉਹ ਹੀ ਨਾ ਸਤਿਕਾਰ ਕਰਨਗੀਆਂ ਸਿੰਘ ਸਾਹਿਬਾਨਾਂ ਦਾ।
ਕਿੱਡੀ ਵੱਡੀ ਅਹੁਦੇ ਤੇ ਜਿਹਦਾ ਸ- ਜਿਵੇਂ ਤੁਸੀਂ ਹੁਣੇ ਗੱਲ ਕੀਤੀ ਵੀ ਸਤਿਕਾਰ ਕਰਨਾ, ਤੇ ਉਹਦੇ ਵਿਰੋਧੀ ਸਿੱਖ ਸੰਸਥਾਵਾਂ, ਪੰਥਕ ਜਥੇਬੰਦੀਆਂ ਦਾ ਆਉਣਾ, ਇਹ ਫਿਰ ਅਹੁਦੇ ਦੀ ਮਰਿਆਦਾ ਨੂੰ ਕਿਵੇਂ ਦੇਖਦੇ ਹੋ ਸਾਰੇ?
ਬਿਲਕੁਲ ਜੀ, ਬਹੁਤ ਮਾੜੀ ਘਟਨਾ। ਹੁਣ ਦੇਖੋ, ਇੱਕ ਪਾਸੇ ਜਿਹੜੇ ਹੁਣ ਜਥੇਦਾਰ ਇਹਨਾਂ ਨੇ ਥਾਪਤੇ ਆ, ਪੰਥ ਪ੍ਰਵਾਨ ਨਹੀਂ ਕਰ ਰਿਹਾ, ਤੇ ਕੀ ਬਣੂਗਾ ਪੰਥ ਦਾ? ਬਹੁਤ ਇੱਕ ਕਿਨਾਰੇ ਤੇ ਖੜਾ ਕਰਤਾ ਪੰਥ ਨੂੰ। ਇੱਕ ਪਾਸੇ ਜਥੇਦਾਰ ਸਾਹਿਬਾਨਾਂ ਦਾ ਜਦੋਂ ਕੋਈ ਹੁਕਮ ਆਉਂਦਾ ਸੀਗਾ, ਲੋਕ ਮੱਥੇ ਨਾਲ ਚੁੰਮਦੇ ਸੀ, ਮੱਥੇ ਨਾਲ ਲਾਉਂਦੇ ਸੀਗੇ, ਤੇ ਮਾਵਾਂ ਵੀ ਉਹਦੇ ਪੁੱਤਾਂ ਨੂੰ ਕਹਿੰਦੇ ਅਕਾਲ ਤਖਤ ਤੋਂ ਹੁਕਮ ਹੋਇਆ ਪੁੱਤ, ਜੇ ਸ਼ਹੀਦੀ ਦੇਣੀ ਪਈ ਤਾਂ ਸ਼ਹੀਦੀ ਦੇ ਦੇ, ਜੇ ਜੇਲ੍ਹ ਜਾਣਾ ਪਊ। ਕੋਈ ਮੋਰਚਾ ਲੱਗਦਾ ਸੀ, ਚਾਹੇ ਪੰਜਾਬੀ ਸੂਬੇ ਦਾ ਮੋਰਚਾ, ਕੋਈ ਪੰਜਾਬ ਨਾਲ ਸੰਬੰਧਿਤ ਮੋਰਚੇ ਸੀਗੇ, ਬੱਚਿਆਂ ਆਉਂਦਿਆਂ ਨੂੰ ਮਾਵਾਂ ਕਹਿੰਦੇ ਅਕਾਲ ਤਖਤ ਤੋਂ ਹੁਕਮ ਆਇਆ ਪੁੱਤ, ਜਾਓ ਜਾ ਕੇ ਕੁਰਬਾਨੀਆਂ ਦਿਓ। ਤੇ ਉਹ ਅੱਜ ਅੱਜ ਜਿਹੜਾ ਉਹ ਅਕਾਲ ਤਖਤ ਸਾਹਿਬ ਦਾ ਹੁਕਮ ਆ, ਉਹਦਾ ਇੱਕ ਮਜ਼ਾਕ ਬਣਾ ਦਿੱਤਾ। ਅਕਾਲ ਤਖਤ ਸਾਹਿਬ ਦਾ ਜਥੇਦਾਰ ਦਾ ਸਤਿਕਾਰ ਜਿਹੜਾ ਕਾਂਗਰਸ ਨੇ ਜੂਨ ਉੱਨੀ ਸੌ ਚੁਰਾਸੀ 'ਚ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸੈਂਤੀ ਗੁਰਧਾਮ ਢਾਏ ਉਹਨਾਂ ਨੇ, ਸਾਡੇ ਗੁਰਧਾਮ ਢਾਏ, ਸ੍ਰੀ ਅਕਾਲ ਤਖਤ ਸਾਹਿਬ ਢਾਇਆ, ਸੰਗਤਾਂ ਨੇ ਉਹਦੇ ਦਸਵੰਧ ਨਾਲ ਅਕਾਲ ਤਖਤ ਸਾਹਿਬ ਖੜਾ ਕਰ ਲਿਆ। ਤੇ ਅੱਜ ਤਾਂ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਜਿਹਦੀ ਉਮਰ ਇੱਕ ਸੌ ਪੰਜ ਸਾਲ ਆ, ਤੇ ਇਹਨਾਂ ਨੇ ਅੱਜ ਸ੍ਰੀ ਅਕਾਲ ਤਖਤ ਦਾ ਸਤਿਕਾਰ ਜਿਹੜਾ ਮਾਣ ਬਹਾਲ ਸੀਗਾ ਉਹਨੂੰ ਮਿੱਟੀ 'ਚ ਮਿਲਾਤਾ। ਪਰ ਪਤਾ